ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ, ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ, ਸ਼੍ਰੀ ਆਲਮ ਜੀ D C P law and order, Ravinderpal Singh ji D C P investigation ਤੇ ਜਗਜੀਤ ਸਿੰਘ ਵਾਲੀਆ ਡੀਸੀਪੀ ਸਿਟੀ, ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜਾ ਕਿ ਮਾੜੇ ਭੈੜੇ ਅ, ਪੁਰਸ਼ਾਂ ਦੇ ਅਗੇਂਸਟ ਜਿਹੜੀ ਮੁਹਿੰਮ ਚਲਾਈ ਗਈ ਹੈ, ਉਹਦੇ ਅੰਤਰਗਤ ਇੱਕ ਬਾਰਾਂ ਤੇਰਾਂ ਤਰੀਕ ਨੂੰ ਅ, ਦਰਮਿਆਨੀ ਰਾਤ ਨੂੰ ਅ, ਅ, ਮਜੀਠਾ ਰੋਡ ਫਲਾਈਓਵਰ ਦੇ ਲਾਗੋਂ ਇੱਕ ਸਵਿਫਟ ਕਾਰ ਖੋਹੀ ਗਈ ਸੀਗੀ ਤੇ ਉਹਦੇ ਨਾਲ ਨਾਲ ਇੱਕ ਮੋਬਾਈਲ ਫੋਨ ਆਈਫੋਨ ਤੇ ਇੱਕ ਦਸ ਹਜ਼ਾਰ ਰੁਪਇਆ ਤੇ ਸੋਨੇ ਦੀ ਚੇਨ ਵੀ ਖੋਹ ਕੇ ਲੈ ਗਏ ਸੀਗੇ, ਜਿਹਦੇ ਅ, ਤਹਿਤ ਅ, ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਅ, ਚਾਰ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਹਦੇ ਵਿੱਚ ਇੱਕ ਅਭਿਸ਼ੇਕ, ਇੱਕ ਰੋਹਿਤ, ਅ, ਹਿਮਾਂਸ਼ੂ ਅਤੇ ਗੁਰਕੀਰਤ ਨਾਂ ਦੇ ਚਾਰ ਵਿਅਕਤੀਆਂ ਨੂੰ ਅ, ਮਹਾਰਾਜਾ ਪੈਲੇਸ ਲਾਗੋਂ ਗ੍ਰਿਫਤਾਰ ਕੀਤਾ ਗਿਆ। ਅ, ਪੁਲਿਸ ਨੇ ਮੁੱਢਲੀ ਪੁੱਛਗਿੱਛ ਦੇ ਵਿੱਚ ਇਹਨਾਂ ਤੋਂ ਪਤਾ ਕੀਤਾ ਗਿਆ ਕਿ ਇਹ ਚਾਰੇ ਜਾਣੇ ਜਿਹੜੇ ਆ ਇਹ, ਅ, ਅ, ਇੱਕੀ ਤੋਂ ਤੇਈ ਸਾਲ ਦੀ ਉਮਰ ਦੇ ਵਿੱਚ ਹਨ ਅਤੇ ਗੁਰਦਾਸਪੁਰ ਏਰੀਆ ਦੇ ਅਤੇ ਡੇਰਾ ਬਾਬਾ ਨਾਨਕ ਦੇ ਰਹਿਣ ਵਾਲੇ ਹਨ ਤੇ ਇਹਨਾਂ ਦਾ ਪੁਲਿਸ ਰਿਮਾਂਡ ਲੈ ਲਿਆ ਗਿਆ ਹੈ ਤੇ ਅਗਲੀ ਪੁੱਛਗਿੱਛ ਕੀਤੀ ਜਾ ਰਹੀ ਹੈ।